ਕਰਾਂਗੇ E T T ਭਰਤੀ ਦੇ ਲਈ ਆਏ ਇੱਕ ਅਫੀਸ਼ੀਅਲ ਪਬਲਿਕ ਨੋਟਿਸ ਦੀ। ਇਹ ਨੋਟਿਸ ਕੀ ਹੈ, ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਐਂਡ ਤੱਕ ਮਿਲ ਜਾਣੀ ਹੈ। ਸੋ ਫੇਸਬੁੱਕ ਤੇ ਦੇਖਦੇ ਹੋ ਫੋਲੋ ਕਰ ਲਓ, YouTube ਤੇ ਦੇਖਦੇ ਹੋ ਤਾਂ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਪਣੇ ਚੈਨਲ ਦੇ ਉੱਪਰ ਪੰਜਾਬ ਸਰਕਾਰ ਦੀਆਂ ਕਿਸੇ ਵੀ ਨੌਕਰੀ ਨਾਲ ਸੰਬੰਧਿਤ ਜਿਹੜੀ ਅਫੀਸ਼ੀਅਲ ਜਾਣਕਾਰੀ ਬਿਲਕੁਲ ਸਟੀਕ ਤੇ ਸਹੀ ਜਿਹੜੀ ਤੁਹਾਨੂੰ ਦੱਸੀ ਜਾਂਦੀ ਹੈ। ਸੋ ਨਾਲ ਹੀ ਤੁਹਾਨੂੰ ਬਹੁਤ ਸਾਰੇ ਜਿਹੜੇ ਪੰਜਾਬ ਦੇ ਪੀਐਸਟੀ ਟੀਚਿੰਗ ਐਗਜ਼ਾਮ ਦੀ ਜਿਹੜੀ ਆਪਣੇ ਚੈਨਲ ਰਾਹੀਂ ਫ੍ਰੀ ਤਿਆਰੀ ਵੀ ਆਪਣੇ YouTube channel ਤੇ ਕਰਵਾਈ ਜਾਂਦੀ ਹੈ। ਸੋ ਸਭ ਤੋਂ ਪਹਿਲਾਂ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ। ਕੀ ਹੈ ਇਹ ਨੋਟਿਸ, ਪੂਰੀ ਗੱਲ ਕਰਦੇ ਹਾਂ। ਸੋ ਵੀ ਤੁਸੀਂ ਦੇਖ ਸਕਦੇ ਹੋ, ਇਹ ਬਹੁਤ ਹੀ ਇੰਪੋਰਟੈਂਟ ਜਿਹੜੀ ਜਾਣਕਾਰੀ ਹੈਗੀ ਆ। ਨੋਟਿਸ ਨੰਬਰ ਤੁਸੀਂ ਦੇਖ ਸਕਦੇ ਹੋ, ਇਹਦਾ ਹੁਕਮ ਨੰਬਰ ਜਿਹੜਾ ਕਹਿ ਸਕਦੇ ਹੁੰਦੇ ਆਪਾਂ, ਬਾਰਾਂ ਫਰਵਰੀ ਨੂੰ ਇਹ ਰਿਲੀਜ਼ ਕੀਤਾ ਗਿਆ ਨੋਟਿਸ। ਇਹਦੇ ਵਿੱਚ ਹੈ ਕੀ ਹੈ ਮੇਨ, ਆਪਾਂ ਉਹੀ ਚੀਜ਼ ਪੜ੍ਹਨ ਜਾ ਰਹੇ ਹਾਂ। ਸੋ ਜੇਕਰ ਅਸੀਂ ਇਸ ਨੋਟਿਸ ਨੂੰ ਥੋੜ੍ਹਾ ਉੱਪਰ ਸਕਰੋਲ ਕਰਦੇ ਹਾਂ, ਇਹਦੇ ਵਿੱਚ ਤੁਸੀਂ ਦੇਖੋਗੇ ਵੀ ਤੇਈ ਸੌ ਚੌਂਹਠ E T T ਜਿਹੜੀ ਭਰਤੀ ਸੀ, ਬਹੁਤ ਸਾਲ ਮੰਨ ਲਓ ਵੀ ਆਏ ਸਮਝ ਲਓ ਪਹਿਲਾਂ ਆਈ ਸੀ ਇਹ ਭਰਤੀ, ਠੀਕ ਹੈ। ਸੋ ਇਸ ਭਰਤੀ ਦੇ ਲਈ ਮੰਨ ਲਓ ਵੀ ਕਹਿਣ ਨਾਲ ਵੀ ਦੋ ਹਜ਼ਾਰ ਵੀਹ 'ਚ ਭਰਤੀ ਆਈ ਸੀ ਇਹ ਵਾਲੀ, ਬਹੁਤ ਸਾਲ ਤਾਂ ਕਹੇ, ਅੱਜ ਦੇਖ ਲਓ ਵੀ ਛੱਬੀ ਚੱਲ ਰਿਹਾ, ਠੀਕ ਹੈ। ਤਾਂ ਇੰਨਾ ਟਾਈਮ ਹੋ ਗਿਆ ਇਸ ਭਰਤੀ ਆਏ ਨੂੰ। ਇਸ ਭਰਤੀ ਵਾਸਤੇ ਕੀ ਹੋਇਆ ਵੀ ਅਠਾਈ ਇੱਕ ਦੋ ਹਜ਼ਾਰ ਛੱਬੀ ਨੂੰ, ਉਨੱਤੀ ਇੱਕ ਦੋ ਹਜ਼ਾਰ ਛੱਬੀ ਨੂੰ, ਨੌ ਦੋ ਦੋ ਹਜ਼ਾਰ ਛੱਬੀ ਨੂੰ, ਦਸ ਦੋ ਹਜ਼ਾਰ ਛੱਬੀ ਨੂੰ, ਠੀਕ ਹੈ, ਗਿਆਰਾਂ ਦੋ ਹਜ਼ਾਰ ਛੱਬੀ ਨੂੰ ਸਕਰੂਟਨੀ ਲਈ ਸੱਦਾ ਦਿੱਤਾ ਗਿਆ ਸੀ। ਇੰਨੇ ਵਾਰ ਸਕਰੂਟਨੀ ਵਾਸਤੇ ਸੱਦਾ ਦਿੱਤਾ ਗਿਆ, ਠੀਕ ਹੈ, ਜਿਨ੍ਹਾਂ ਦਾ ਕਾਉਂਸਲਿੰਗ ਵਾਸਤੇ ਕਹਿਣ ਲਈ ਬੁਲਾਇਆ ਗਿਆ ਸੀ। ਉਸ ਤੋਂ ਬਾਅਦ ਅੱਗੇ ਕੀ ਹੁੰਦਾ, ਜਿਸ ਦੀ ਲਗਾਤਾਰਤਾ ਦੇ ਵਿੱਚ ਫੇਰ ਇਹਨਾਂ ਨੇ ਅਠਾਈ ਇੱਕ ਉਨੱਤੀ ਇਹਦੀ ਲਗਾਤਾਰਤਾ ਦੇ ਵਿੱਚ ਹਨਾ ਜਾਰੀ ਕਰਦੇ ਆ। ਹੁਣ ਸਕਰੂਟਨੀ ਲਈ ਗੈਰ ਹਾਜ਼ਰ ਜਿਹੜੇ ਇਹ ਤਰੀਕਾਂ ਦੇ ਉੱਪਰ ਜਿਹੜੇ ਸਟੂਡੈਂਟ ਗੈਰ ਹਾਜ਼ਰ ਰਹੇ ਆ ਸਕਰੂਟਨੀ ਦੇ ਵਾਸਤੇ, ਉਹਨਾਂ ਨੂੰ ਦੁਬਾਰਾ ਮੌਕਾ ਦਿੱਤਾ ਗਿਆ ਅਠਾਰਾਂ ਦੋ ਅਠਾਰਾਂ ਫਰਵਰੀ ਨੂੰ ਬਈ ਸ਼ਾਮ ਚਾਰ ਵਜੇ ਤੱਕ, ਸਵੇਰੇ ਦਸ ਵਜੇ ਤੋਂ ਲੈ ਕੇ ਕਿੱਥੇ ਪਹੁੰਚਣਾ ਉਹਨਾਂ ਨੇ ਸਕਰੂਟਨੀ ਵਾਸਤੇ ਬਈ, ਕਿੱਥੇ ਪਹੁੰਚਣਾ ਆ ਤੁਹਾਡੇ ਸਾਹਮਣੇ ਲਿਖਿਆ ਹੋਇਆ, ਪੰਜਾਬ ਸੈਕਟਰ ਸੱਠ ਫੇਜ਼ ਥ੍ਰੀ ਬੀ ਵਨ ਐਸ ਐਸ ਨਗਰ ਮੋਹਾਲੀ। ਸੋ ਹਲੇ ਵੀ ਵੀ ਲਾਸਟ ਐ ਸਮਝ ਲਓ ਇਹ ਮੌਕਾ ਹੋਊਗਾ ਮੌਕਾ ਹੋਊਗਾ। ਦੇਖੋ ਲਿਖਿਆ ਵੀ ਇਹਨਾਂ ਨੇ, ਕਹਿੰਦੇ ਆਖਰੀ ਮੌਕਾ ਦਿੱਤਾ ਜਾਂਦਾ, ਇਸ ਤੋਂ ਬਾਅਦ ਕੋਈ ਮੌਕਾ ਨਹੀਂ ਮਿਲੂਗਾ, ਇਸ ਤੋਂ ਬਾਅਦ ਕਿਸੇ ਹੋਰ ਨੂੰ ਵੀ ਸੱਦਾ ਦੇ ਦਿੱਤਾ ਜਾ ਸਕਦਾ। ਸੋ ਵੀ ਆਪਣਾ ਇਸ ਚੀਜ਼ ਨੂੰ ਧਿਆਨ 'ਚ ਦਿਓ, ਵੱਧ ਤੋਂ ਵੱਧ ਸ਼ੇਅਰ ਕਰੋ। ਕਹਿੰਦੇ ਵੀ ਕਰ ਭਲਾ ਹੋ ਭਲਾ, ਤਾਂ ਕਿ ਜੇ ਕੋਈ ਕੋਈ ਸਰਕਾਰੀ ਨੌਕਰੀ ਦੀ ਉਮੀਦ ਲਾਈ ਬੈਠਾ ਹੈ ਤੇ ਉਹਨੂੰ ਇਸ ਚੀਜ਼ ਦਾ ਨਹੀਂ ਪਤਾ ਲੱਗਿਆ, ਉਸ ਤੇ ਇਹ ਵੀਡੀਓ ਜ਼ਰੂਰ ਪਹੁੰਚੇ ਤਾਂ ਕਿ ਉਹ ਆਪਣੀ ਸਕਰੂਟਨੀ ਕਰਾਉਣ ਤੋਂ ਬਾਅਦ ਆਪਣੀ ਮੰਜ਼ਿਲ ਤੇ ਜਾ ਸਕੇ। ਸੋ ਵੀ ਜੁੜੇ ਰਹੋ ਚੈਨਲ ਨਾਲ, ਫੋਲੋ ਕਰ ਲਿਓ। ਜਾਣਕਾਰੀ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਿਓ। ਆਉਣ ਵਾਲੇ ਸਾਲ ਦੇ ਵਿੱਚ ਪੰਜਾਬ ਪੁਲਿਸ ਦੀ ਭਰਤੀ, ਮਾਸਟਰ ਗ੍ਰੇਡ ਦੀ ਭਰਤੀ, ਅੱਠਵੀਂ ਦਸਵੀਂ ਬੇਸ ਭਰਤੀ ਜਾਂ ਹੋਰ ਬਹੁਤ ਸਾਰੀਆਂ ਅਸਾਮੀਆਂ ਕਲਰਕ ਦੀਆਂ, ਸੋ ਉਹਨਾਂ ਦੀ ਜਾਣਕਾਰੀ ਤੁਹਾਨੂੰ ਆਪਣੇ ਚੈਨਲ ਤੇ। ਐਕਸਾਈਜ਼ ਇੰਸਪੈਕਟਰ ਦੇ ਜਿਹੜੇ ਤੁਹਾਨੂੰ ਪਤਾ ਫਾਰਮ ਸ਼ੁਰੂ ਹੋ ਚੁੱਕੇ ਆ, ਸੋ ਇਹਨਾਂ ਦੀ ਸਾਰੀ ਜਾਣਕਾਰੀ ਤੁਹਾਨੂੰ ਮਿਲਦੀ ਰਹੂਗੀ। ਧੰਨਵਾਦ।